ਹੈਲੋ ਜੀ, ਸਤਿ ਸ਼੍ਰੀ ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Jaspreet Sandhu ਚੈਨਲ ਤੇ। ਹਾਂਜੀ, ਟਾਈਮ ਹੋ ਗਿਆ ਪੰਜ ਵੱਜ ਕੇ ਚਾਰ ਮਿੰਟ, ਪੰਜ ਵੱਜ ਕੇ ਚਾਰ ਮਿੰਟ ਤੇ ਮੇਰਾ ਵਲੌਗ ਹੋ ਗਿਆ ਅੱਜ ਲੇਟ, ਕਿਉਂਕਿ ਸੈਕਿੰਡ ਵਲੌਗ ਸੀਗਾ ਤੇ ਟਾਈਮ ਦਾ ਹੌਲੀ ਹੌਲੀ ਪਤਾ ਲੱਗੂਗਾ ਹਨਾ ਹਜੇ। ਤੇ ਚਲੋ, ਅੱਜ ਮੈਂ ਉੱਥੇ ਜਾ ਕੇ ਤਾਂ ਵੀਡੀਓ ਸ਼ੂਟ ਕਰਨ ਗਈ ਤਾਂ ਮੈਂ ਵੀਡੀਓ ਬਣਾ ਨਹੀਂ ਸਕੀ, ਟਾਈਮ ਹੈ ਨਹੀਂ ਸੀਗਾ ਤੇ ਮਾਸੀ ਨੇ ਜਾਣਾ ਸੀਗਾ। ਤੇ ਪਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਸ਼ਾਮ ਦੇ ਕੰਮਕਾਰ। ਚਲੋ ਆਜੋ ਫਿਰ, ਕੰਟੀਨਿਊ ਰੱਖਿਓ। ਮੰਮਾ ਗਏ ਆ ਜੀ ਅੱਜ ਨਾਨਕੀ, ਉਹਨਾਂ ਨੂੰ ਥੋੜ੍ਹਾ ਜਿਹਾ ਉੱਥੇ ਕੰਮ ਸੀਗਾ, ਉਹ ਨਾਨਕੀ ਗਏ ਵੇ ਆ। ਨਾਲ ਗਏ ਆਪਣੀ ਮਾਸੀ ਜੀ ਤੇ ਉਹ ਗਏ ਵੇ ਨੇ ਨਾਨਕੀ। ਤੇ ਸਿਸਟਰ ਮੇਰੀ ਮੇਰੇ ਕੋਲੇ ਆ ਵੈਸੇ ਤਾਂ, ਪਰ ਫਿਰ ਵੀ ਕੰਮ ਤਾਂ ਹਨਾ ਵੰਡ ਕੇ ਹੀ ਹੁੰਦਾ ਗਾ। ਤੇ ਚਲੋ ਕੋਈ ਗੱਲ ਨਹੀਂ, ਵੈਸੇ ਤਾਂ ਮੰਮਾ ਕਰ ਗਏ ਕੰਮ, ਮੈਂ ਉੱਧਰ ਸੀਗੀ, ਮੈਨੂੰ ਕਾਲ ਗਈ, ਕਹਿੰਦੇ ਵੀ ਅਸੀਂ ਜਾਣਾ ਆ। ਚਲ ਕੋਈ ਗੱਲ ਨਹੀਂ, ਦੇਖਦੇ ਹਾਂ ਆਪਾਂ ਅੱਗੇ ਤੇ ਜਿਹੜਾ ਰਹਿ ਗਿਆ ਕੰਮ ਆਪਾਂ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ। ਹਾਂਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਮੈਨੂੰ ਤੁਹਾਡੀ ਹੈਲਪ ਦੀ ਬਹੁਤ ਲੋੜ ਹੈ ਜੀ। Thank you. ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆ, ਬਲੌਗ ਨੂੰ ਕਰੋ ਕੰਟੀਨਿਊ। ਕਿਚਨ ਦੇ ਵਿੱਚ ਆਪਾਂ ਕਰਤੀ ਜੀ ਸਾਫ ਸਫਾਈ ਸਾਰੀ ਤੇ ਇੱਧਰ ਮੰਮਾ ਬਣਾ ਕੇ ਰੱਖ ਕੇ ਗਏ ਸੀ ਮੇਰੇ ਆਉਂਦੀ ਨੂੰ ਚਾਹ, ਬਟ ਮੈਂ ਪੀਤੀ ਨਹੀਂ ਕਿਉਂਕਿ ਮੈਂ ਪੀ ਕੇ ਆਈ ਸੀ ਉਧਰੋਂ। ਤੇ ਹੁਣ ਆਪਾਂ ਦੇਖਦੇ ਆਂ ਵੀ ਕੀ ਕੰਮ ਰਹਿ ਗਿਆ। ਵੈਸੇ ਤਾਂ ਮੰਮਾ ਸਾਰਾ ਕੰਮ ਨਿਬੇੜ ਕੇ ਜਾਂਦੇ ਹੁੰਦੇ ਆ, ਇਕੱਲੇ ਬਰਤਨ ਰਹਿ ਗਏ ਸੀ, ਉਹ ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਲਾ ਦਿੱਤੇ ਟੋਕਰੀ 'ਚ। ਹਾਂਜੀ, ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ। ਅੱਜ ਅਸੀਂ ਕਰੇ, ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਆਪਾਂ ਹੁਣ, ਹੋਰ ਤਾਂ ਕੋਈ ਕੰਮ ਨਹੀਂ ਗਾ। ਦੇ ਵਿੱਚ ਆਪਾਂ ਗਏ ਆ ਬਹਿ। ਹਾਂਜੀ, ਹੁਣ ਆਪਾਂ ਓਨੀਅਨ ਕੱਟ ਕਰਦੇ ਹਾਂ, ਮਤਲਬ ਜੀ ਗੰਢੇ। ਫਿਰ ਆਪਾਂ ਕਰਦੇ ਹਾਂ ਆਲੂ ਵਾਲੇ ਪਰਾਂਠਿਆਂ ਦੀ ਤਿਆਰੀ। ਇੱਕ ਆਪਾਂ ਕੱਢ ਕੇ ਲਿਆਣੀ ਆ ਹਜੇ ਧਾਰ, ਦਾਦੀ ਮਾਂ ਆਈ ਨਹੀਂ ਹਜੇ, ਕਿਉਂਕਿ ਫਿਰ ਉਹਨਾਂ ਨੇ ਹੀ ਧਾਰ ਕੱਢਣੀ ਹੁੰਦੀ ਆ। ਹਾਂਜੀ, ਆਪਾਂ ਤਾਂ ਚਾਟ ਹੀ ਪਾਉਣੀ ਹੁੰਦੀ ਆ। ਬਾਕੀ ਜੇ ਵੀਡੀਓ ਦੇ ਵਿੱਚ ਕੋਈ ਵੀ ਗਲਤੀ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਹਜੇ ਨਵਾਂ ਨਵਾਂ ਚੈਨਲ ਸਟਾਰਟ ਹੋਇਆਗਾ ਤੇ ਹਜੇ ਨਹੀਂ ਪਤਾ ਲੱਗਦਾ ਵੀ ਕਿਵੇਂ ਵੀਡੀਓ ਬਣਾਈਏ ਤੇ ਕਿਵੇਂ ਹਨਾ। ਵੈਸੇ ਤਾਂ ਮੈਂ ਉੱਧਰ ਹੀ ਵੀਡੀਓ ਬਣਾਈ ਕੱਲ੍ਹ, ਤਾਂ ਫਸਟ ਵਾਰੀ ਮੈਂ ਘਰੇ ਟਰਾਈ ਕੀਤਾ, ਮੈਂ ਆਖਿਆ ਚਲੋ ਟਰਾਈ ਤਾਂ ਕਰਕੇ ਦੇਖੀਏ। ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ।
ਪਾਪਾ ਘਰੇ ਹੈ ਨਹੀਂ ਗੇ, ਵੀਰਾ ਵੀ ਘਰੇ ਹੈ ਨਹੀਂ ਗਾ, ਤੇ ਮਤਲਬ ਕਿ ਮੈਂ ਤੇ ਮੇਰੀ ਭੈਣ ਹੀ ਘਰੇ ਆ। ਦਾਦੀ ਮਾਂ ਉੱਧਰ ਨੇ, ਕਿਉਂਕਿ ਚਾਚੀ ਜੀ ਵੀ ਘਰੇ ਹੈ ਨਹੀਂ ਗੇ, ਕਿਉਂਕਿ ਉਹ ਨਾ ਮੇਰੀ ਸਿਸਟਰ ਆ ਸੰਗਰੂਰ ਅਨੂ, ਤੇ ਉਹਨੂੰ ਮਿਲਣ ਗਏ ਆ। ਜਦੋਂ ਉਹ ਆਈ, ਉਹਦੇ ਨਾਲ ਵੀ ਤੁਹਾਨੂੰ ਜ਼ਰੂਰ ਮਿਲਾਵਾਂਗੇ ਆਪਾਂ। ਵਿਚਾਰੀ ਕਦੇ ਕਦੇ ਆਉਂਦੀ ਆ ਉਹ ਤਾਂ, ਬਟ ਉਹਨੇ ਨਾ ਮੈਰੀਟੋਰੀਅਸ ਸਕੂਲ ਦੇ ਵਿੱਚ ਸੀਟ ਲਈ ਸੀਗੀ ਸੰਗਰੂਰ, ਤੇ ਵਿਚਾਰੀ ਬਿਮਾਰ ਹੋ ਗਈ ਸੀ ਥੋੜ੍ਹੇ ਦਿਨ ਪਹਿਲਾਂ, ਬਟ ਉਹ ਆਈ ਤਾਂ ਸੀ, ਬਟ ਉਹ ਚਲੀ ਗਈ। ਚਲੋ ਕੋਈ ਗੱਲ ਨਹੀਂ, ਜਦੋਂ ਆਈ ਤੇ ਆਪਾਂ ਜ਼ਰੂਰ ਉਹਦੇ ਨਾਲ ਤੁਹਾਨੂੰ ਮਿਲਾਵਾਂਗੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਮੈਨੂੰ ਤੁਹਾਡੀ ਹੈਲਪ ਦੀ ਬਹੁਤ ਲੋੜ ਆ, ਹਨਾ। ਹਾਂਜੀ, ਪਿਆਜ਼ ਆਪਾਂ ਲਏ ਆ ਚੀਰ। ਹੁਣ ਥੋੜ੍ਹੇ ਆ ਨਾ ਪੱਠੇ ਪਏ ਆ ਕੁਤਰਨ ਵਾਲੇ, ਆ ਜਾਓ ਆਪਾਂ ਕੁਤਰਦੇ ਆ ਪੱਠੇ। ਹਾਂਜੀ, ਹੁਣ ਆਪਾਂ ਪੱਠੇ ਲੱਗੇ ਆ ਕੁਤਰਨ। ਆਪਾਂ ਆਏ ਆ ਚਾਚੇ ਘਰੇ ਪੱਠੇ ਕੁਤਰਨ ਤੇ ਬੀਬੀ ਇਧਰ ਨੂੰ ਆਈ ਜਾਂਦੀ ਆ ਪਸ਼ੂ ਦੇਖੋ।
ਹੁਣ ਮੈਂ ਲਾਈ ਤਾਂ ਚਲੋ ਮਾਸੀ ਆਈ।
ਹਾਂਜੀ, ਪੱਠੇ ਆਪਾਂ ਲਿਆਏ ਆ ਕੁਤਰ ਤੇ ਆਪਾਂ ਆ ਗਏ ਆਪਣੇ ਘਰੇ। ਚਲੋ ਮਿਲਦੇ ਆ ਤੁਹਾਨੂੰ ਹੁਣ ਆਪਾਂ ਪਾਣੀ ਪੀ ਕੇ। ਦੇਖੋ, ਸਕੂਟਰੀ ਦਾ ਪਤਾ ਨਹੀਂ ਕੀ ਕੋਸ ਕਰਦੇ ਰਹਿੰਦੇ ਆ ਇਹ।
ਤੇ ਜਦੋਂ ਬਈਆਂ ਉਦੋਂ ਹੀ ਤੁਰ।
ਉੱਧਰ ਜਾ ਵੜਨ ਤਾਂ ਉੱਧਰਲੀ ਸਕੂਟਰੀ ਦਾ, ਇੱਧਰ ਆ ਜਾਣ ਤਾਂ ਇੱਧਰ, ਤੇ ਜੇ ਕਕਨ ਕੇ ਘਰੇ ਜਾ ਵੜਨ ਤਾਂ ਇਹਨਾਂ ਨੇ ਲੈਣੇ ਆ ਟਰੈਕਟਰ ਨਾਲ ਪੰਗੇ। ਬਸ ਇਹਨਾਂ ਤਿੰਨਾਂ ਕੋਲ ਇੱਕ ਕੰਮ ਹੀ ਹੁੰਦੀ ਆ। ਹਾਂਜੀ, ਇੱਧਰ ਦੇਖੋ ਆਪਣੀ ਰੌਕਸੀ। ਹੁਣ ਇਹਦੇ ਹੱਥੀ ਠਾੜੇ ਦੇਖੋ ਪੈਂਦੇ ਐ, ਕਹਿੰਦੀ ਮੈਨੂੰ ਛੱਡ ਦੋ। ਰੌਕਸੀ, ਚਲ ਆਇਆ, ਤੈਨੂੰ ਮੈਂ ਛੱਡਾਂ ਫਿਰ, ਆ ਜਾ, ਆ ਜਾ, ਆ ਜਾ। ਦੇਖੋ ਜੀ, ਦੇਖੋ ਜੀ, ਆਪਾਂ ਇਹਨੂੰ ਦਿੱਤਾ ਛੱਡ, ਹੁਣ ਦੇਖੋ ਇਹ ਕਿਵੇਂ ਕਰਦੀ। ਰੌਕਸੀ। ਹਾਂਜੀ, ਤਾਂ ਅੱਜ ਮੰਮਾ ਹੈ ਨਹੀਂ ਸੀਗੇ ਘਰੇ, ਤੇ ਇਹ ਵਾਲੇ ਵਲੌਗ ਦੀ ਇੱਥੇ ਕਰਦੇ ਆ ਆਪਾਂ ਸਮਾਪਤੀ। ਤੇ ਚਲੋ ਅੱਗੇ ਆਪਾਂ ਹਨਾ ਮਤਲਬ ਕਿ ਨਵਾਂ ਨਵਾਂ ਚੈਨਲ ਖੋਲ੍ਹਿਆ ਆ, ਤੇ ਪਲੀਜ਼ ਜੇ ਕੋਈ ਵੀ ਮਿਸਟੇਕ ਹੁੰਦੀ ਆ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਹਨਾ। ਤੁਹਾਡੇ ਦੱਸੇ ਤੇ ਹੀ ਸਾਨੂੰ ਪਤਾ ਲੱਗੂਗਾ ਕਿ ਸਾਡੀ ਇੱਥੇ ਆਹ ਵਾਲੀ ਮਿਸਟੇਕ ਹੈ ਹਨਾ। ਤੇ ਹੁਣ ਆਪਾਂ ਇੱਥੇ ਕਰਦੇ ਹਾਂ ਐਂਡ। ਚਲੋ ਠੀਕ ਹੈ, ਓਕੇ, ਬਾਏ ਬਾਏ, ਮਿਲਦੇ ਹਾਂ ਸੁਬਾਹ, ਬਾਏ। ਮੈਂ ਇੱਕ ਚੀਜ਼ ਕਹਿਣਾ ਭੁੱਲ ਗਈ ਸੀ ਕਿ ਜਿਹੜੇ ਵੀ ਮੇਰੇ ਚੈਨਲ ਤੇ ਨਿਊ ਆਏ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੈਨੂੰ ਮੈਂ ਵਾਰ-ਵਾਰ ਕਹੀ ਜਾਂਦੀ ਕਿ ਮੈਨੂੰ ਤੁਹਾਡੀ ਹੈਲਪ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਓਕੇ, ਬਾਏ।